ਸਾਡੇ ਗੁਰਸਾ ਨੇ ਗਰਪਾ ਦਿੱਤੀ ਇਹ ਨਾ ਬੱਚਾ ਚੰਗੇ ਦੁਨੀਆਂ ਦੇ ਹੱਥ ਆ ਗਿਆ ਸਮਾਜਿਕ ਵਿੱਚ ਬਹੁਤ ਮਾਰੇ ਲੋਕ ਵੀ ਰਹਿੰਦੇ ਨੇ ਬੱਚਿਆਂ ਛੋਟਿਆਂ ਨੂੰ ਬਹੁਤ ਡਰਦਾ ਹੈ ਜਿੱਥੇ ਵੀ ਜਿੰਨੀ ਪਬਲਿਕ ਦੀ ਸੇਵਾ ਮਤ ਦਿੱਤੀ ਜਾਂਦੀ ਕਰੋ ਸਾਹੀ ਪੰਜਾਬ ਸਰਕਾਰ ਬਹੁਤ ਜ਼ਿਆਦਾ ਪ੍ਰਾਵੇ ਕਰਨ ਲਈ ਪਰ ਦੁਨੀਆਂ ਨਹੀਂ ਨਵਾਇਆ ਉਹ ਸੀ ਜਿਹੜਾ ਨਾ ਇਹ ਮੇਟੀਏ ਨਾਲ ਘਟੂ ਜਪਰਵਾਰ ਨੂੰ ਕੱਪੜੇ ਕੀ ਦਿਨ ਵਾਸਤੇ ਤਰਨਔਰ ਤੋਂ 140 ਤੇ ਕੱਪੜੇ ਚੀਜ਼ਾਂ ਕੀ ਮਟਾਲੀ ਦਿਨ ਵਾਸਤੇ 100 ਜਦੋਂ ਬੱਸ 'ਚ ਬਹਿਣ ਲੱਗੇ ਤੇ ਬੱਸ 'ਚ ਰਾਸ਼ੀ ਜੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਉਹਨਾਂ ਦੀ ਮੰਮੀ ਕੋਲੋਂ ਬੇਟੀ ਇੱਕ ਚਾਹੇ ਮੇਟੀ ਕੋਲੋਂ ਬੈਠੀਏ ਤੇ ਬੱਸ ਵਿੱਚ ਬੈਠ ਗਈ ਬੇਟੀ ਫਿਰ ਛੱਡ ਕੇ ਚਲੇ ਗਈ ਜਦੋਂ ਕਲਾ ਨੂੰ ਥੋੜਾ ਪਿਛੇ ਦੇ ਥੋੜਾ ਬੱਸ 'ਚ ਜਲਾਸ਼ ਘਟਿਆ ਉਹਨਾਂ ਨੇ ਦੇਖਿਆ ਵੀ ਮੇਰੀ ਕਿਥੇ ਦੀ ਬੀਟੀ ਨਾਲ ਬੀਟੀ ਕੋਲ ਨਹੀਂ ਤੇ ਨਾ ਮੇਰੇ ਮੇਸੀ ਕੋਲ ਨਹੀਂ ਤੇ ਫਿਰ ਉੱਥੇ ਉਹਨਾਂ ਨੇ ਪਤਾ ਨਹੀਂ ਕਿੰਨਾ ਸੰਪਰਕ ਕੀਤਾ ਇੱਥੇ ਬਟਾੜੇ ਕਾਲੇ ਸੰਪਰਕ ਕੀਤਾ ਉਸ ਟਾਈਮ ਤੇ ਬਟਾੜੇ ਬੱਸ ਸਟੈਂਡ ਤੇ ਵੀ ਮੈਨੂੰ ਨਾਮ ਹੀ ਜਾਣਦਾ ਨਾ ਤੇ ਫਿਰ ਉਹਨਾਂ ਨੇ ਫਾਈਲ ਇੱਥੇ ਅਸਲ ਕੀ ਦਫ਼ਤਰਾਂ ਕੀ ਸੰਪਰਕ ਕਰਕੇ ਤੇ ਨਾਲ ਮਲਾਜਬਾਦੀ ਮਸਦੇ ਨਾਲ ਬੈਠੀ ਸਾਡੀ ਹੋ ਰਹੀ ਤੇ ਬਾਅਦ ਵਿੱਚ ਉਹਨੇ ਸਾਡੇ ਨਾਲ ਸੰਪਰਕ ਕਰਕੇ ਤੇ ਮਰਾਜਬਾਦ ਸਾਨੂੰ ਸਰਟੀਫਿਕੇਟ ਜੀ ਉਸ ਟਾਈਮ ਤੇ ਸਾਨੂੰ ਮਿਲਿਆ ਮੈਂ ਮਾ ਜੀ ਮੈਂ ਧੰਨਵਾਦ ਕਰਨਾ ਚਾਹੁੰਦੇ ਤੇ ਪਹਿਲੋਂ ਹੀ ਤੁਹਾਨੂੰ ਰਖਾ ਦਿੱਤਾ ਇੱਥੇ ਬਟਾਲੇ ਬੱਸ ਸਟੈਂਡ ਤੇ ਕੀ ਲੈਣਾ ਹੈ ਜੀ ਤੁਹਾਨੂੰ ਅਸੀਂ ਸ਼ਾਪਿੰਗ ਕਰਨ ਆਏ ਸੀ ਕਿਤੋਂ ਵੀ ਕਰਨਾ ਹੈ ਆਹ ਸੀ ਆਜੀ ਕਲਾਂਗੁਰ ਲੱਗ ਕੋ ਪਿੰਡ ਹੈ ਕਿੰ ਪਰੋਂ ਤੋਂ ਆਏ ਸੀ ਪਟਾਲੇ ਸ਼ਾਪਿੰਗ ਕਰਨ ਥੋੜੀ ਕਮੇਟੀ ਕਿਤਾ ਗੋਮ ਇਸ ਪਹਿਲਾ ਜਾਦਾ ਸਮਾਨੀ ਨਾਲ ਜਿਆਦਾ ਹੋਣ ਕਰਕੇ ਮੈਨੂੰ ਲੱਗਾ ਵੀ ਮੇਰੀ ਮੰਮੀ ਜੀ ਹੁਣਾਂ ਇਹਨਾਂ ਨੂੰ ਅਗਲੀ ਬਾਰੀ ਤੇ ਬਿਠਾ ਲੈਣ ਤੇ ਮੈਂ ਪਿਛਲੀ ਬਾਰੀ ਤੇ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਐ ਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਹੈ ਉਪਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰੈਪਿਡ ਆ ਗਈ ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਦੇ ਬੱਚਿਆਂ ਨੇ ਕਲਾਂ ਨੋਟ ਤੋਂ ਥੋੜੀ ਜਿਹੀ ਹੋ ਰਾਂ ਬਾ ਮੈਂ ਉਹ ਉਰਾ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਦੀ ਤੇ ਤੁਹਾਡੇ ਲੱਗੇ ਹੋਣੀ ਐ ਤੇ ਮੈਂ ਮੇਰੇ ਲੱਗੇ ਛੋਟੀ ਐ ਵੱਡੀ ਨਹੀਂ ਐ ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ ਫਿਰ ਮੈਂ ਇਧਰ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਦੰਦੇ ਨਹੀਂ ਸਾਡੇ ਕੋਲ ਵੀ ਨਹੀਂ ਹੈ ਫਿਰ ਦਵਰ ਦਾ ਫੋਨ ਕੀਤਾ ਉਹ ਬਸ ਵਾਲੇ ਵੀ ਨਹੀਂ ਹਨ ਕੁਝ ਆਨੇ ਤੇ ਇਹਦਾ ਫੋਨ ਕਰਕੇ ਪੁੱਛ ਦਿੰਨੇ ਤਾਂ ਉਹਨਾਂ ਨੇ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਕਿ ਇਹਦਾ ਉਹਨਾਂ ਕੋਲ ਹੈ ਤੇ ਉਹ ਥਣ ਚੌਂਕੀ ਲੈ ਗਈ ਹੈ ਤੇ ਤੁਸੀਂ ਉੱਥੋਂ ਪਤਾ ਕਰ ਲੈ ਕਿੰਨੇ ਉਮਰ ਬੱਚੇ ਦੇ 4 ਸਾਲ ਕਿਹੜੀ ਕਲਾਸ ਚ ਪੜਦੇ ਨੇ ਨਰਸਰੀ ਚ ਪੁੱਛ ਲਈ ਮੈਂ ਅਸਲੀ ਜਾਨ ਧੰਨਵਾਦ ਕਰਨ ਚਾਹਨੀ ਇਹਨਾਂ ਦੇ ਬਿਨਾਂ ਨੇ ਮੇਰੀ ਕੀ ਮਿਲਣਾ ਟਾ ਅੱਜ ਮਿਤੀ 7 4 23 ਨੂੰ ਵਕਤ ਕਰੀਬ 3 ਵਜੇ ਦਾ ਸੀਗਾ বাস ਸਟੈਂਡ ਤੇ ਇੱਕ ਲੜਵਾਰਸ ਬੱਚੀ ਛੋਟੀ ਸੁਮਰੀਤ ਕੌਰ ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ ਵਾਸੀ ਪਿੰਡ ਸੰਘੋਵਾਲ ਪੁਲਿਸ ਜ਼ਿਲ੍ਹਾ ਮਜੀਠਾ ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਹਕੀਮਪੁਰੇ ਉਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ বাস ਸਟੈਂਡ ਤੇ ਵਾਪਸ ਆਏ ਨੇ ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਂ ਨਾਉਣ ਵਾਲੀ ਬੱਸ ਤੇ ਬਹਿ ਗਈਆਂ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਮਾਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ ਕੋਈ ਮੁਸ਼ਕਲਾਂ ਤੇ ਹੁੰਦੀਆਂ ਰਹਿ ਨਹੀਂ ਪਾਏ ਇਹਨੂੰ ਮੁਸ਼ਕਲ ਨਹੀਂ ਸਾਨੂੰ ਤੇ ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਛਾ ਦਿੱਤਾ ਗਿਆ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਜੀ ਵੱਡੀ ਕੁਝ ਨਹੀਂ ਫਰਕ ਪੈਂਦਾ ਇਹਨੂੰ ਸਾਡੇ ਅਕਸਰ ਕੰਮ ਕਰਦੇ ਰਹਿਣੇ ਚੰਗੇ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਤੇ ਬੱਚਿਆਂ ਦੇ ਮਾਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਆਪਾਂ ਸ਼ਹਿਰ ਆਉਨੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਿਆਰ ਦਿਓ ਕੋ ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸਾਂਭਾਗੇ ਤੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਹਦਾ ਇਹਨਾਂ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ ਉਸ ਤੋਂ ਮੇਰੀ ਮਾਪਿਆਂ ਨੂੰ ਅਪੀਲ ਹੈ ਵੀ ਆਪਣੇ ਬੱਚਿਆਂ ਦੇ ਪਹਿਲ ਤੌਰ ਤੇ ਧਿਆਨ ਰੱਖਿਆ ਕਰੋ